ਤਾਂ ਇਸ ਸਮੇਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਵੀ ਫਾਂਸੀ ਦੀ ਸਜ਼ਾ ਜਿਹੜੀ ਹੈ ਉਹ ਨੀਲਮ ਨੂੰ ਸੁਣਾਈ ਜਾ ਚੁੱਕੀ ਹੋਈ ਹੈ। ਆਪ ਸਾਨੂੰ ਪਤਾ ਹੈ ਵੀ Dilrose ਮਾਮਲਾ, 2.5 ਸਾਲਾਂ ਬੱਚੀ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਕੋਰਟ ਤੋਂ ਤੁਹਾਡੇ ਨਾਲ ਤਸਵੀਰਾਂ ਇਸ ਸਮੇਂ ਸਾਂਝੀਆਂ ਕਰ ਰਹੇ ਹਾਂ। ਆਹ ਦੇਖ ਸਕਦੇ ਹੋ ਤਸਵੀਰਾਂ। ਤਾਂ ਹੁਣ ਤੁਹਾਨੂੰ ਪੂਰਾ ਮਾਮਲਾ ਜਿਹੜਾ ਹੈ ਦੱਸਦੇ ਹਾਂ ਵੀ ਅਸਲ ਦੇ ਵਿੱਚ ਮਾਮਲਾ ਕੀ ਸੀਗਾ। 5 ਮਿੰਟ ਦੇ ਵਿੱਚ ਜਿਹੜਾ ਉਸ ਬੱਚੀ ਨੂੰ ਦਫਨਾਇਆ ਜਾਂਦਾ ਹੈ, ਦਫਨਾ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਤਾਂ ਇਸ ਸਮੇਂ ਵੱਡੀ ਖਬਰ, ਪੰਜਾਬ ਦਾ ਸਭ ਤੋਂ ਵੱਡਾ ਮਾਮਲਾ ਇਹ ਹੈ ਵੀ ਫਾਂਸੀ ਦੀ ਸਜ਼ਾ ਜਿਹੜੀ ਹੈ ਉਹ ਨੀਲਮ ਨੂੰ ਸੁਣਾ ਦਿੱਤੀ ਗਈ ਹੈ। ਤਾਂ ਹੁਣ ਤੁਹਾਡੇ ਨਾਲ ਪ੍ਰੋਪਰਲੀ ਜਾਣਕਾਰੀ ਜਿਹੜੀ ਹੈ ਤੇ ਐਡਵੋਕੇਟ ਤੇ ਪਿਤਾ ਜੀ, ਦੇਖ ਰਹੇ ਹੋ ਵੀ ਕਿਸ ਤਰੀਕੇ ਨਾਲ ਮੀਡੀਆ ਦਾ ਜਿਹੜਾ ਹੈ ਉਹ ਧੰਨਵਾਦ ਕਰ ਰਿਹਾ। ਸਾਰੇ ਮੀਡੀਆ ਦਾ ਧੰਨਵਾਦ ਜਿਹੜਾ ਹੈ ਉਸ ਦੇ ਪਿਤਾ ਵੱਲੋਂ ਕੀਤਾ ਜਾ ਰਿਹਾ। ਕੈਮਰਾਮੈਨ ਸਾਥੀ ਨੂੰ ਕਹਾਂਗਾ ਇੱਧਰ ਆ ਕੇ ਤਸਵੀਰਾਂ ਜਿਹੜੀਆਂ ਨੇ ਉਹ ਇੱਧਰ ਆ ਕੇ ਦਿਖਾਈਆਂ ਜਾਣ। ਸੁਖਵਿੰਦਰ, ਗੱਲਬਾਤ ਕਰਦੇ ਆ Dilrose ਦੇ ਪਿਤਾ ਜਿਹੜੇ ਨੇ ਅਤੇ ਐਡਵੋਕੇਟ ਘੁੰਮਣ ਸਾਡੇ ਨਾਲ ਮੌਜੂਦ ਹੈ, ਜਾਣਕਾਰੀ ਸਾਂਝੀ ਕਰਨਗੇ।
ਪਿਛਲੇ ਤਕਰੀਬਨ 2.5 ਸਾਲ ਤੋਂ ਟ੍ਰਾਇਲ ਚੱਲ ਰਿਹਾ ਸੀਗਾ ਇੱਕ 2.75 ਸਾਲ ਦੇ ਬੱਚੇ ਦੇ, Dilrose ਦੇ ਮਰਡਰ ਦੇ ਉੱਤੇ। ਨੀਲਮ ਜਿਹੜੀ ਉਹਨੇ ਗੁਆਂਢਣ ਹੈ, ਉਹਨੇ ਕਿਡਨੈਪ ਕਰਕੇ ਮਾਰਤਾ ਸੀਗਾ। ਮਰਡਰ ਜਿਉਂਦੇ ਨੂੰ ਦੱਬਤਾ ਸੀਗਾ, ਬਰੀ ਕਰਤਾ ਸੀਗਾ ਗਰਾਊਂਡ ਦੇ ਵਿੱਚ। ਅੱਜ ਉਸ ਕੇਸ ਦੇ ਵਿੱਚ ਮਾਨਯੋਗ ਸ਼੍ਰੀ ਮਨੀਸ਼ ਸਿੰਗਲ, ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸਾਹਿਬ ਲੁਧਿਆਣਾ ਜਿਹੜੇ ਹੈ, ਅੱਜ ਉਹਨਾਂ ਨੇ ਫੈਸਲਾ ਕਰਤਾ ਹੈ ਔਰ 364 ਜਿਹੜਾ ਕਿਡਨੈਪਿੰਗ ਦਾ ਆਫੈਂਸ ਹੈ, ਉਹਦੇ ਵਿੱਚ ਲਾਈਫ ਇੰਪ੍ਰਿਜ਼ਨਮੈਂਟ ਦਿੱਤੀ ਹੈ ਕਿ ਜਦ ਤੱਕ ਜਿਉਂਦੀ ਹੈ ਅੰਦਰ ਰਹਿਣਾ ਹੈਗਾ ਜੇਲ੍ਹ 'ਚ ਹੀ। 201 ਕਿਉਂਕਿ ਉਹਨੇ ਬਾਡੀ ਦੇ ਵਿੱਚ ਕਈ ਹੈਗੇ ਇਦਾਂ ਦਾ ਕੰਮ ਕੀਤਾ ਜਿਹਦੇ ਨਾਲ ਕੋਈ ਐਵੀਡੈਂਸ ਗਾਇਬ ਕੀਤੀ ਸੀਗੀ, ਉਹਦੇ ਵਿੱਚ ਉਹਨੂੰ 5 ਸਾਲ ਦੀ ਸਜ਼ਾ ਦਿੱਤੀ ਹੈ ਅਤੇ 302 ਜਿਹੜਾ ਮਰਡਰ ਕੀਤਾ ਹੈ, ਉਹਦੇ ਵਿੱਚ ਉਹਨੂੰ ਡੈਥ ਸੈਂਟੈਂਸ ਕੀਤੀ ਹੈ, ਡੈਥ ਸੈਂਟੈਂਸ ਬਾਈ ਹੈਂਗਿੰਗ। ਇਹ ਬੜਾ ਇੱਕ ਰੇਅਰੈਸਟ ਕੇਸ ਹੈ ਕਿਉਂਕਿ ਇੱਕ ਲੇਡੀ ਹੈਗੀ ਹੈ, ਲੇਡੀ ਨੂੰ ਫਾਂਸੀ ਦੇਣਾ ਇਹ ਬਹੁਤ ਵੱਡਾ ਫੈਸਲਾ ਹੈ, ਇੱਕ ਇਤਿਹਾਸਕ ਫੈਸਲਾ ਹੈ। ਇਹ ਫੈਸਲੇ ਨੇ ਜਿਹੜਾ ਹੈਗਾ, ਕਿਉਂਕਿ Dilrose ਦੀ ਜਿਹੜੀ ਮੌਤ ਹੋਈ ਸੀਗੀ, ਇੱਕ ਇੰਨੀ ਦਰਦਨਾਕ ਘਟਨਾ ਹੈਗੀ ਹੈ ਜਿਹਦੇ ਕਿ ਸਾਰੇ ਜਿਹੜੇ ਸੁਸਾਇਟੀ ਦੀ, ਲੁਧਿਆਣੇ ਦੀ ਨਹੀਂ ਕਹਿੰਦਾ, ਪੰਜਾਬ ਦੀ ਨਹੀਂ ਕਹਿੰਦਾ ਮੈਂ, ਵਰਲਡ ਓਵਰ ਜਿਹੜੀ ਇੱਕ ਸੁਸਾਇਟੀ ਜਿਹੜੀ ਕੌਨਸ਼ੀਅਸ ਆ, ਉਹ ਸ਼ੇਕ ਕਰਤੀ ਸੀ। ਹਰ ਇੱਕ ਮਾਂ ਜਿਹੜੀ ਹੈਗੀ ਹੈ, ਹਰ ਇੱਕ ਪਿਓ ਆ, ਆਪਣੇ ਬੱਚੇ ਨੂੰ ਦੇਖਣ ਲੱਗ ਪਿਆ ਸੀ, ਅਗਰ ਬਾਹਰ ਖੇਡੂਗਾ ਘਰ ਦੇ ਬਾਹਰ ਤੇ ਕਿਆ ਉਹ ਜਿਉਂਦਾ ਵਾਪਸ ਆਊਗਾ ਕਿ ਨਹੀਂ। ਗੁਆਂਢੀ ਗੁਆਂਢੀ ਨੂੰ ਸ਼ੱਕ ਨਾਲ ਦੇਖਣ ਲੱਗ ਪਿਆ ਸੀਗਾ। ਲੇਕਿਨ ਅੱਜ ਦੇ ਫੈਸਲੇ ਨੇ ਇੱਕ ਇਤਬਾਰ ਬਣਾਤਾ ਜੁਡੀਸ਼ਰੀ ਦੇ ਉੱਪਰ, ਜੁਡੀਸ਼ੀਅਲ ਸਿਸਟਮ ਦੇ ਉੱਪਰ।
ਨਾਲ ਇਤਬਾਰ ਬਣਿਆ ਹੈਗਾ ਪੁਲਿਸ ਦੇ ਉੱਤੇ, ਫੰਕਸ਼ਨਿੰਗ ਦੇ ਉੱਤੇ, ਕਿਉਂਕਿ ਪੁਲਿਸ ਨੇ ਜਿਹੜਾ ਹੈਗਾ ਵਾ, ਸਪੈਸ਼ਲੀ ਮੈਂ ਬਹੁਤ ਜ਼ਿਆਦਾ ਤਾਰੀਫ ਕਰੂੰਗਾ ਏਐਸਆਈ ਗੁਰਬਖਸ਼ੀਸ਼ ਸਿੰਘ, ਜਿਨ੍ਹਾਂ ਨੇ ਕਿ ਇਨਵੈਸਟੀਗੇਟਿੰਗ ਅਫਸਰ ਹੋਣ ਦੇ ਨਾਤੇ ਬੜੀ ਅੱਛੀ ਤਰ੍ਹਾਂ ਦੀ ਭੂਮਿਕਾ ਨਿਭਾਈ ਹੈ। ਔਰ ਮੈਂ ਸਭ ਤੋਂ ਅੱਛਾ ਮਾਣ ਰੱਖਦਾ ਹੈਗਾ ਪੇਰੈਂਟਸ ਦੇ ਉੱਤੇ, Dilrose ਦੇ ਮਾਤਾ ਪਿਤਾ ਜੀ, ਉਹਦੇ ਦਾਦਾ ਦਾਦੀ ਜੀ ਔਰ ਮਹੱਲੇ ਵਾਲੇ ਆਂਢੀ ਗੁਆਂਢੀ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ। ਔਰ ਉਹ ਗਵਾਹਾਂ ਦੇ ਉੱਤੇ ਮੈਨੂੰ ਮਾਣ ਹੈ ਜਿਹੜੇ ਗਵਾਹਾਂ ਨੇ ਸੱਚ ਜਿਹੜਾ ਹੈਗਾ ਅਦਾਲਤ ਦੇ ਸਾਹਮਣੇ ਲੈ ਕੇ ਆਂਦਾ ਔਰ ਉਹ ਸੱਚ ਦੀ ਬੁਨਿਆਦ ਦੇ ਉੱਤੇ ਜਿਹੜਾ ਹੈਗਾ ਵਾ ਅੱਜ ਮਾਨਯੋਗ ਜੱਜ ਸਾਹਿਬ ਮਨੀਸ਼ ਸਿੰਗਲ ਜੀ ਇਹ ਫੈਸਲਾ ਦੇ ਸਕੇ। ਇੱਕ ਮੈਂ ਬਹੁਤ ਧੰਨਵਾਦ ਕਰਦਾ ਸਾਡੇ ਪਬਲਿਕ ਪ੍ਰੋਸੀਕਿਊਟਰ ਸ਼੍ਰੀ ਬੀਡੀ ਗੁਪਤਾ ਜੀ ਦਾ, ਜਿਹੜੇ ਕਿ ਸ਼ੁਰੂ ਤੋਂ ਹੀ ਆ ਮੇਰੇ ਨਾਲ ਆਏ ਨੇ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸ਼ੁਰੂ ਤੋਂ ਹੀ ਮਿਹਨਤ ਕੀਤੀ ਹੈ ਨਾਲ ਲੱਗ ਕੇ ਅਸੀਂ ਔਰ ਇਹ ਕੇਸ ਨੂੰ ਅਸੀਂ ਇਸ ਮੁਕਾਮ ਤੱਕ ਪਹੁੰਚਾਇਆ। ਇੱਕ ਮਿਸਾਲ ਬਣ ਗਿਆ, ਪੂਰੀ ਦੁਨੀਆ ਵਾਸਤੇ ਇੱਕ ਮਿਸਾਲ ਬਣ ਗਿਆ ਇਹ ਕੇਸ, ਤਾਂ ਕਿ ਕੋਈ ਬੰਦਾ, ਕੋਈ ਲੇਡੀ, ਕੋਈ ਬੱਚਾ ਕੋਈ ਇਦਾਂ ਦਾ ਜ਼ੁਲਮ ਨਾ ਕਰ ਸਕੇ। ਔਰ ਸਾਰਿਆਂ ਨੂੰ ਬੇਨਤੀ ਕਰਦਾ, ਅਰਦਾਸ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ, ਜਿਹੜਾ ਤੁਸੀਂ ਸਾਡਾ ਸਾਰਿਆਂ ਦਾ ਸਾਥ ਦਿੱਤਾ ਹੈ ਉਹਦੇ ਵਿੱਚ ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਔਰ ਮੀਡੀਆ ਦਾ ਸਪੈਸ਼ਲੀ ਮੈਂ ਬਹੁਤ thanks ਕਰਦਾ। ਇੱਕ ਮੈਂ ਰਹਿ ਗਿਆ ਸੀ, ਸੌਰੀ, ਮੈਂ ਉਹਦੀ ਗਲਤੀ ਮੰਨਦਾ।
ਭਾਜੀ, ਤੁਹਾਡਾ ਸਨਮਾਨ ਕਰਨਾ ਹੈ। ਬਹੁਤ ਬਹੁਤ ਵਧੀਆ ਤੁਸੀਂ। ਬੋਲੇ ਸੋ ਨਿਹਾਲ। ਮੈਂ ਗੱਲ ਭਾਜੀ, ਆਓ ਜੀ ਸਾਹਿਬ, ਨਾਲ ਆਓ, ਆ ਜਾਓ ਸਿੱਧਾ ਆ ਜਾਓ।
ਹਾਂਜੀ।
ਦੇਖ ਸਕਦੇ ਹੋ ਵੀ ਕਿੱਦਾਂ ਸਨਮਾਨ ਜਿਹੜਾ ਹੈ, ਉਹ ਐਡਵੋਕੇਟ ਘੁੰਮਣ ਦਾ ਜਿਹੜਾ ਕੀਤਾ ਜਾ ਰਿਹਾ। ਪਿਤਾ ਜੀ ਨਾਲ
ਪਰਉਪਕਾਰ ਘੁੰਮਣ ਜਿੰਦਾਬਾਦ, ਪਰਉਪਕਾਰ ਘੁੰਮਣ ਜਿੰਦਾਬਾਦ, ਜਿੰਦਾਬਾਦ, ਪਰਉਪਕਾਰ ਘੁੰਮਣ ਸਾਹਿਬ ਜਿੰਦਾਬਾਦ, ਬੀਡੀ ਗੁਪਤਾ ਜੀ ਜਿੰਦਾਬਾਦ, ਪਰਉਪਕਾਰ ਘੁੰਮਣ ਜੀ ਜਿੰਦਾਬਾਦ, ਬੀਡੀ ਗੁਪਤਾ ਜੀ ਜਿੰਦਾਬਾਦ। ਇੱਕ ਮਿੰਟ।
ਇਹਦੇ ਤੋਂ ਹੁਣ ਜੱਜ ਸਾਹਿਬ ਜਿਹੜੇ ਜਿਹੜੀ ਸੈਂਕਟਰੀ ਹੈਗੀ ਹੈ, ਇਹਦੇ ਵਿੱਚ ਇਹਦਾ ਫੈਸਲਾ ਦਾ ਜਿਹੜਾ ਹੈਗਾ ਅਖੀਰ ਰੂਪ ਜਿਹੜਾ ਅਪੀਲ ਨਹੀਂ ਕਰਦੇ ਹੈਗੇ ਕੋਈ।
ਪਰਉਪਕਾਰ ਘੁੰਮਣ ਜਿੰਦਾਬਾਦ। ਸੰਗਤ ਰੱਬ ਦਾ, ਜੱਜ ਸਾਹਿਬ ਦਾ, ਘੁੰਮਣ ਸਾਹਿਬ ਦਾ, ਬੀਡੀ ਗੁਪਤਾ ਜੀ ਦਾ ਬਹੁਤ ਬਹੁਤ। ਮੇਰੇ ਕੋਲ ਕੋਈ ਵਰਡ ਨਹੀਂ ਹੈਗੀ ਜਿੰਨਾ ਦਾ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ। ਉਹਨੇ ਮੇਰੀ ਕੁੜੀਆਂ ਨੂੰ ਮਾਰਿਆ ਸੀਗਾ ਜੀ। ਰੱਬ ਨੇ ਵੀ ਹੁਣ ਇਹੋ ਜਿਹੀ ਸਜ਼ਾ ਦੇਣੀ ਹੈ ਜੱਜ ਸਾਹਿਬ ਨੇ ਜਿਹੜੀ ਦਿੱਤੀ, ਮੈਂ ਉਹਨਾਂ ਦਾ ਕੋਈ ਧੰਨਵਾਦ ਨਹੀਂ ਕਰ ਸਕਦਾ। ਬਹੁਤ ਬਹੁਤ ਧੰਨਵਾਦ। ਮੇਰੇ ਕੋਲ ਕੋਈ ਵਰਡ ਨਹੀਂ ਜਿੰਨਾ ਦਾ ਮੈਂ ਧੰਨਵਾਦ ਕਰਾਂ।
ਦੇਖ ਸਕਦੇ ਹੋ ਪਿਤਾ ਜੀ ਨਾਲ ਵੀ ਭਾਵੁਕ ਹੋ ਕੇ ਉਹਨਾਂ ਨੇ ਜਿਹੜੇ ਆ ਉਹ ਸਾਂਝੇ ਕੀਤੀ ਹੈ।
ਉਹ ਥਾਪਰ ਅੱਗੇ ਆਇਆ, ਅੱਗੇ ਆਇਆ।
ਉਸ ਰੱਬ ਦਾ, ਪਰਉਪਕਾਰ ਘੁੰਮਣ ਜੀ, ਇੱਕ ਬੀਡੀ ਗੁਪਤਾ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ। ਮੇਰੇ ਕੋਲ ਰੱਬ ਵਾਂਗੂ ਮੈਨੂੰ ਇੰਨੇ ਦੁੱਖ ਚੋਂ ਮੈਨੂੰ ਇਹਨਾਂ ਨੇ ਕੱਢਿਆ ਜੀ। ਮੇਰੇ ਕੋਲ ਕੋਈ ਵਰਡ ਨਹੀਂ ਇਹਨਾਂ ਦੇ ਲਈ ਕਹਿਣ ਨੂੰ ਜੀ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨੀਆਂ ਅਰਦਾਸਾਂ ਕੀਤੀਆਂ, ਉਹਨੂੰ ਫਾਂਸੀ ਦੀ ਸਜ਼ਾ ਮਿਲੀ ਆ। ਮੇਰੇ ਕੋਲ ਕੋਈ ਵਰਡ ਨਹੀਂ ਹੈਗਾ।
ਕਿਰਨਾ, ਇੱਧਰ ਆ, ਕਿਰਨਾ, ਇੱਧਰ ਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਉਸਦੇ ਫਾਦਰ ਸਾਹਿਬ ਸਾਡੇ ਨਾਲ ਗੱਲਬਾਤ ਕਰਾਂਗੇ। ਭਾਜੀ, ਕੀ ਕਹਿਣਾ ਚਾਹੋਗੇ? ਓਏ, ਇੱਕ ਮਿੰਟ ਸਰ।
ਬਹੁਤ ਧੰਨਵਾਦ ਸਾਰੀ ਸੰਗਤ ਦਾ, ਉਸ ਪਰਮਾਤਮਾ ਦਾ, ਜੱਜ ਸਾਹਿਬ ਦਾ, ਰੱਬ ਦਾ ਜੀ। ਮੈਂ ਤੇ ਮੇਰੇ ਕੋਲ ਕੋਈ ਵਰਡ ਨਹੀਂ, ਮੇਰੇ ਪਰਿਵਾਰ ਦੇ ਘੁੰਮਣ ਜੀ, ਮੇਰੇ ਬੀਡੀ ਗੁਪਤਾ ਜੀ, ਜਿਨ੍ਹਾਂ ਨੇ ਇੰਨਾ ਮੈਨੂੰ ਇੰਨਾ ਹੌਸਲਾ ਦਿੱਤਾ ਜੀ ਉਹਨੂੰ। ਤੁਸੀਂ ਆਪ ਜਾਣਦੇ ਹੋ ਕਿਵੇਂ ਉਹਦੇ ਦਰਦ ਨਾਲ।
ਮੇਰੇ ਫਾਦਰ ਸਾਹਿਬ ਖੜੇ ਨੇ, ਇਹਨਾਂ ਤੇ ਮੈਨੂੰ ਪ੍ਰਾਊਡ ਸੀ। ਇਹ ਮੈਨੂੰ ਇਨਸਾਫ ਜ਼ਰੂਰ ਦਿਵਾਉਣਗੇ। ਔਰ ਇਹਨਾਂ ਨੇ ਮੈਨੂੰ ਪਹਿਲੇ ਦਿਨ ਕਹਿਤਾ ਸੀਗਾ ਕਿ ਪਿਓ ਹੈ ਮੇਰਾ ਇਹ, ਅੱਜ ਤੋਂ ਮੇਰੇ ਫਾਦਰ ਨੇ।
ਇਹ ਪਿਓ ਆ, ਪਿਓ ਹੈਗਾ ਜੀ।
ਇਹਨਾਂ ਨੇ ਮੈਨੂੰ ਪਹਿਲੇ ਦਿਨ ਕਿਹਾ ਸੀ ਕਿ ਤੈਨੂੰ ਉੱਠਣਾ ਪਊਗਾ ਔਰ ਮੈਂ ਤੈਨੂੰ ਇਨਸਾਫ ਦਿਵਾਊਂਗਾ। ਰੀਅਲੀ ਦਵਾਇਆ ਅੱਜ। ਔਰ ਉਸ ਲੇਡੀਜ਼ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਬੀਡੀ ਗੁਪਤਾ ਸਰ ਦਾ।
ਅਸੀਂ ਉੱਥੇ ਹੀ ਸੀ ਜੀ। ਹਾਂਜੀ, ਠੀਕ ਹੈ।
ਤਾਂ ਇਹ ਦੇਖ ਸਕਦੇ ਹੋ ਵੱਡੀ, ਤਾਂ ਆ ਜਾ, ਆ ਜਾ। ਤਾਂ ਦੇਖ ਸਕਦੇ ਹੋ, ਤੁਹਾਡੇ ਨਾਲ ਇਸ ਸਮੇਂ ਜਾਣਕਾਰੀ ਜਿਹੜੀ ਆ ਉਹ ਸਾਂਝੀ ਕੀਤੀ ਆ ਵੀ Dilrose ਦੀ ਕਾਤਲ ਨੀਲਮ ਨੂੰ ਜਿਹੜੀ ਆ ਉਹ ਵੱਡਾ ਫੈਸਲਾ ਇੱਕ, ਜਿਵੇਂ ਕਹਿੰਦੇ ਆ ਵੀ, ਕਹਿੰਦੇ ਹੁੰਦੇ ਆ ਵੀ ਕਾਨੂੰਨ ਦੇ ਜਿਹੜੇ ਦਰ ਦੇ ਵਿੱਚ ਦੇਰ ਹੈ ਪਰ ਅੰਧੇਰ ਨਹੀਂ ਆ। ਅੱਜ ਜ਼ਰੂਰ ਉਹ ਸਾਬਤ ਵੀ ਹੋ ਗਿਆ ਵੀ ਕਿਸ ਹਿਸਾਬ ਨਾਲ ਉਸ ਨੂੰ ਮੌਤ ਦੀ ਸਜ਼ਾ ਜਿਹੜੀ ਆ ਹੈਂਗ ਟਿਲ ਡੈਥ ਤੱਕ ਹੁਣ ਸੁਣਾ ਦਿੱਤੀ ਗਈ ਹੈ। ਇਸੇ ਤਰੀਕੇ ਨਾਲ ਸਾਰੀਆਂ ਅਪਡੇਟ ਤੁਹਾਡੇ ਨਾਲ ਇਸ ਮਾਮਲੇ ਦੇ ਵਿੱਚ ਪਹਿਲਾਂ ਤੋਂ ਸਾਂਝੀਆਂ ਕਰਦੇ ਰਹੇ ਹਾਂ ਤੇ ਹੁਣ ਵੀ ਅੱਗੇ ਸਾਂਝੀਆਂ ਕਰਦੇ ਰਹਾਂਗੇ। ਇਸੇ ਤਰੀਕੇ ਨਾਲ ਹੋਰ ਵੀ ਖਬਰਾਂ ਲਈ ਸਾਡੇ ਨਾਲ ਜੁੜੇ।